ਐਡਵੋਕੇਟ ਰਮਨ ਕੁਮਾਰ, ਆਪਣੇ ਸਾਰੇ ਸਾਥੀਆਂ ਦੇ ਨਾਲ ਅਸੀਂ ਅੱਜ ਭੁੱਖ ਹੜਤਾਲ ਤੇ ਬੈਠੇ ਹਾਂ। 11 ਤੋਂ ਲੈ ਕੇ 5 ਵਜੇ ਤੱਕ ਅਸੀਂ ਇੱਥੇ ਹੀ ਹਾਂ। ਅਸੀਂ ਸੈਂਟਰ ਸਰਕਾਰ ਨੂੰ ਔਰ ਮੋਦੀ ਸਰਕਾਰ ਨੂੰ ਔਰ ਮੋਦੀ ਸਾਹਿਬ ਨੂੰ ਇਹ ਦੱਸਣਾ ਚਾਹੁੰਦੇ ਹਾਂ ਕਿ ਤੁਸੀਂ ਲੋਕਤੰਤਰ ਦੀ ਕਿਸ ਤਰੀਕੇ ਹੱਤਿਆ ਕਰ ਰਹੇ ਹੋ। ਜਿਸ ਝੂਠੇ ਕੇਸ ਦੇ ਵਿੱਚ ਤੁਸੀਂ ਸਾਡੇ ਸੁਪਰੀਮੋ ਕੇਜਰੀਵਾਲ ਸਾਹਿਬ ਨੂੰ ਅੰਦਰ ਕੀਤਾ ਹੈ, ਉਸ ਦੇ ਵਿੱਚ ਰਿਸ਼ਵਤ ਦੇ ਆਰੋਪ ਤੁਹਾਡੇ ਉੱਪਰ ਹੀ ਹੈ। ਤੁਸੀਂ 45 ਕਰੋੜ ਰੁਪਈਆ ਰਿਸ਼ਵਤ ਲਿੱਤੀ ਹੈ ਔਰ ਤੁਸੀਂ ਬੌਂਡ ਦੇ ਜਿਹੜੀ ਲਿੱਤੀ ਹੈ, ਤੁਸੀਂ ਧਮਕੀਆਂ ਲਗਾ ਕੇ ਉਹਨਾਂ ਕੋਲ ਲਿੱਤੀ ਹੈ ਤੇ ਜਬਰਨ ਉਹਨਾਂ ਕੋਲੋਂ ਉਹਦਾ ਕੇਜਰੀਵਾਲ ਸਾਹਿਬ ਦਾ ਨਾਮ ਤੁਸੀਂ ਇਹ ਕਹਾਇਆ ਗਿਆ ਹੈ ਤੇ ਇਹ ਧੱਕੇਸ਼ਾਹੀ ਨਹੀਂ ਚੱਲੇਗੀ। ਮੈਂ ਮੋਦੀ ਸਾਹਿਬ ਨੂੰ ਅਪੀਲ ਵੀ ਕਰਾਂਗਾ ਔਰ ਚੇਤਾਵਨੀ ਵੀ ਦਵਾਂਗਾ ਕਿ ਇਹੋ ਜਿਹੀ ਧੱਕੇਸ਼ਾਹੀ ਕਰਨ ਵਾਸਤੇ ਹਿਟਲਰ ਵੀ ਨਹੀਂ ਇਸ ਦੁਨੀਆ ਤੇ ਰਿਹਾ ਤੇ ਤੁਸੀਂ ਵੀ ਨਹੀਂ ਰਹੋਗੇ। ਸਾਰੀ ਦੁਨੀਆ ਦੇਖ ਰਹੀ ਹੈ। ਇਸ ਹਿਟਲਰਸ਼ਾਹੀ ਦਾ ਜਵਾਬ ਤੁਹਾਨੂੰ ਵੋਟ ਰਾਹੀਂ ਪੂਰੇ ਇੰਡੀਆ ਦੀ ਜਨਤਾ ਤੁਹਾਨੂੰ ਜ਼ਰੂਰ ਦੇਗੀ।
ਰਮਨ ਜੀ, ਮੈਂਬਰ ਪਾਰਲੀਮੈਂਟ ਇਲੈਕਸ਼ਨ ਵੀ ਆ ਰਿਹਾ, ਕੀ ਦੇਖਦੇ ਹੋ?
ਸਰ, ਅਸੀਂ ਮੈਂਬਰ ਪਾਰਲੀਮੈਂਟ ਇਲੈਕਸ਼ਨ ਦੇਖ ਰਹੇ ਹਾਂ ਕਿ ਸਾਡੇ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਕਿਹਾ ਕਿ ਭਗਵੰਤ ਮਾਨ ਜੀ ਨੇ 13-0 ਤੇ ਉਹ ਤੇ ਪੱਕੇ ਹੈ ਔਰ ਇਸ ਤੋਂ ਇਲਾਵਾ ਵੀ ਜਿੱਥੇ ਜਿੱਥੇ ਸਾਡੇ ਕੈਂਡੀਡੇਟ ਖਲੋਤੇ ਨੇ, ਉੱਥੇ ਅਸੀਂ ਜਿੱਤਾਂਗੇ। ਪਰ ਮੋਦੀ ਸਰਕਾਰ ਜਿਹੜੀ ਕਹਿੰਦੀ ਪਈ ਹੈ, ਮੋਦੀ ਸਾਹਿਬ ਜਿਹੜੇ ਕਹਿੰਦੇ ਪਏ 400, ਇਸ ਵਾਰ 400 ਪਾਰ, ਮੈਨੂੰ ਨਹੀਂ ਲੱਗਦਾ ਕਿ ਇਹ ਕੋਈ ਟਾਰਗੇਟ ਪੂਰਾ ਹੋਏਗਾ ਉਹਨਾਂ ਦਾ।
ਜੰਤਰ ਮੰਤਰ ਤੇ ਵੀ ਪਾਰਟੀ ਦੇ ਵਰਕਰ ਬੈਠੇ ਨੇ ਅੱਜ, ਕੀ ਕਹਿਣਾ ਚਾਹੋਗੇ?
ਅੱਜ ਪੂਰੇ ਇੰਡੀਆ ਦੇ ਵਿੱਚ ਬੈਠੇ ਨੇ। ਇੰਡੀਆ ਤੋਂ ਇਲਾਵਾ ਤੁਸੀਂ ਨੋਟ ਕਰੋਗੇ, ਇਹ ਯੂਕੇ, USA, Canada ਔਰ ਬਾਹਰਲੀ ਕੰਟਰੀਆਂ ਤੋਂ ਵੀ ਸਮਰਥਨ ਆ ਰਿਹਾ ਹੈ ਔਰ ਉੱਥੇ ਵੀ ਤੁਸੀਂ ਇਸ ਵਾਰ ਨੋਟ ਕਰੋ, ਉੱਥੇ ਵੀ ਸਾਡੇ ਸਮਰਥਕ ਬੈਠੇ ਨੇ ਔਰ ਸਾਰੇ ਮੋਦੀ ਸਰਕਾਰ ਦੇ ਔਰ ਮੋਦੀ ਸਾਹਿਬ ਦੇ ਅਗੇਂਸਟ ਹੀ ਬੈਠੇ ਨੇ ਕਿ ਉਹਨਾਂ ਨੂੰ ਜਿਤਾਉਣਾ ਚਾਹੁੰਦੇ ਨੇ ਕਿ ਤੁਸੀਂ ਧੱਕੇਸ਼ਾਹੀ ਆਪਣੀ ਬੰਦ ਕਰ ਦਿਓ।
ਇਹ ਸ਼ਾਂਤੀਪੂਰਨ ਕਿੰਨੇ ਤੋਂ ਕਿੰਨੇ ਰਹੇਗਾ?
ਇਹ ਸਾਡਾ ਹਮੇਸ਼ਾ ਸੰਘਰਸ਼ ਜਿਹੜਾ ਹੈ, ਉਹ ਸ਼ਾਂਤੀਪੂਰਨ ਰਿਹਾ ਹੈ। ਅੱਜ ਵੀ ਸ਼ਾਂਤੀਪੂਰਨ ਰਹੇਗਾ। ਸਾਡਾ 11 ਤੋਂ ਲੈ ਕੇ 5 ਵਜੇ ਤੱਕ ਸ਼ਾਂਤੀਪੂਰਨ ਸੰਘਰਸ਼ ਹੈ। ਅਸੀਂ ਅੱਜ ਤੱਕ ਸਾਡੇ ਆਮ ਆਦਮੀ ਪਾਰਟੀ ਨੇ ਕਦੀ ਵੀ ਕੋਈ ਵਰਗਰ ਔਰ ਕਦੀ ਕੋਈ ਗਲਤ ਗੱਲ ਨਹੀਂ ਕੀਤੀ, ਹਮੇਸ਼ਾ ਸ਼ਾਂਤੀਪੂਰਵਕ ਹੀ ਪ੍ਰੋਟੈਸਟ ਕੀਤੇ ਨੇ।